ਵੱਡੀ ਖਬਰ ਕਿਸਾਨਾਂ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਕਿਸਾਨ ਲਗਾਤਾਰ ਡਟੇ ਹੋਏ ਨੇ। ਜੋ ਸਰਕਾਰ ਦੇ ਵੱਲੋਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਆ ਲਿਆਂਦੀ ਜਾ ਰਹੀ ਆ, ਤਾਂ ਉਸ ਪਾਲਿਸੀ ਨੂੰ ਰੱਦ ਕਰਵਾਉਣ ਦੇ ਲਈ ਕਿਸਾਨ ਇਕਜੁੱਟ ਹੋ ਕੇ ਮੀਟਿੰਗਾਂ ਵੀ ਕਰ ਰਹੇ ਨੇ, ਵੱਡੇ ਪ੍ਰੋਗਰਾਮ ਵੀ ਉਲੀਕ ਰਹੇ ਨੇ। ਕਿਸਾਨਾਂ ਦੇ ਨਾਲ ਨਾਲ ਸਿਆਸਤਦਾਨ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਨਿੱਤਰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਆਮ ਆਦਮੀ ਪਾਰਟੀ ਦੇ ਕਿਸਾਨ ਵਿੰਗ ਦੇ ਜੋ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਕਿਸਾਨ ਵਿੰਗ ਦੇ ਜਨਰਲ ਸਕੱਤਰ ਨੇ ਗੁਰਮੀਤ ਸਿੰਘ ਰਾਮਗੜ੍ਹ, ਉਹਨਾਂ ਦੇ ਵੱਲੋਂ ਵੀ ਅਸਤੀਫਾ ਦੇ ਦਿੱਤਾ। ਇੱਕ ਪਾਸੇ ਆਮ ਆਦਮੀ ਪਾਰਟੀ ਦੇ ਵਿੱਚ ਅਸਤੀਫਿਆਂ ਦਾ ਦੌਰ ਸ਼ੁਰੂ ਹੋ ਗਿਆ, ਦੂਜੇ ਪਾਸੇ ਸਿਆਸਤਦਾਨ ਜੋ ਵਿਰੋਧੀ ਨੇ ਉਹ ਆਮ ਆਦਮੀ ਪਾਰਟੀ ਨੂੰ ਇਸ ਪਾਲਿਸੀ ਲਿਆਉਣ ਤੇ ਘੇਰ ਰਹੇ ਨੇ। ਉਧਰ ਕਿਸਾਨ ਵੀ ਤਿਆਰੀਆਂ ਦੇ ਵਿੱਚ ਜੁਟੇ ਹੋਏ ਨੇ। ਤਾਂ ਅੱਜ ਵੀ ਇੱਕ ਵੱਡੀ ਮੀਟਿੰਗ ਹੋਣ ਜਾ ਰਹੀ ਆ। ਇਸ ਵੱਡੀ ਮੀਟਿੰਗ ਦਾ ਮਕਸਦ ਕੀ ਆ? ਕਿਸਾਨ ਆਗੂ
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਮੋਰਚਾ ਕੇਐਮਐਮ ਵੱਲੋਂ ਜਿੱਥੇ ਕਾਰਪੋਰੇਟ ਘਰਾਣੇ ਪੰਜਾਬ ਅੰਦਰ ਭਗਵੰਤ ਮਾਨ ਸਰਕਾਰ ਕੋਲੋਂ ਲੈਂਡ ਪੂਲਿੰਗ ਪਾਲਿਸੀ ਦੀ ਨੀਤੀ ਹੇਠ ਪੰਜਾਬ ਦੀਆਂ ਜ਼ਮੀਨਾਂ ਹੜੱਪਣ ਦੀ ਤਿਆਰੀ ਵਿੱਚ ਨੇ, ਹੋਰ ਉਹਨਾਂ ਦੇ ਵਿਕਾਸ ਦੇ ਨਾਂ ਤੇ ਬਹੁਤ ਸਾਰੇ ਪ੍ਰੋਜੈਕਟ ਨੇ, ਉੱਥੇ ਬਿਜਲੀ ਦੇ ਖੇਤਰ ਨੂੰ ਪੂਰੀ ਤਰ੍ਹਾਂ ਕਾਰਪੋਰੇਟ ਆਪਣੇ ਕਬਜ਼ੇ 'ਚ ਲੈਣਾ ਚਾਹੁੰਦਾ। ਇਹ ਪੰਜਾਬ ਅੰਦਰ ਵੀ ਪੰਜਾਬ ਦਾ ਬਿਜਲੀ ਬੋਰਡ ਪੂਰੀ ਤਰ੍ਹਾਂ ਨਿੱਜੀ ਹੱਥਾਂ ਵਿੱਚ ਦੇਣ ਦੀ ਤਿਆਰੀ ਆ। ਇਹ ਤੋਂ ਗਾਹਾਂ ਜਿਹੜਾ ਅਮਰੀਕਾ ਵਾ, ਉਹ ਭਾਰਤ ਦੇ ਉੱਤੇ ਲਗਾਤਾਰ ਦਬਾਅ ਪਾ ਰਿਹਾ ਫ੍ਰੀ ਟ੍ਰੇਡ ਐਗਰੀਮੈਂਟ ਦਾ, ਜਿਹਨੇ ਪੂਰੇ ਦੇਸ਼ ਦੀ, ਪੰਜਾਬ ਦੀ ਖੇਤੀ ਸੈਕਟਰ ਹੋਵੇ, ਚਾਹੇ ਡੇਅਰੀ ਖੇਤਰ ਹੋਵੇ, ਪੋਲਟਰੀ ਖੇਤਰ ਹੋਵੇ, ਇਹਨੂੰ ਤਬਾਹ ਕਰਕੇ ਰੱਖ ਦੇਣਾ। ਇਸ ਦੇ ਨਾਲ ਜਿਵੇਂ ਪੁਲਿਸ ਰਾਜ ਵਿੱਚ ਬਦਲਿਆ ਗਿਆ ਪੰਜਾਬ ਨੂੰ, ਇਹ ਸਾਰੇ ਸਮੱਸਿਆ ਵਾਸਤੇ ਜਿੱਡੇ ਵੱਡੇ ਇਹ ਮੁੱਦੇ ਨੇ, ਚਾਹੇ ਕਰਜ਼ਾ ਮੁਕਤੀ ਹੋਵੇ, ਐਮਐਸਪੀ ਲੀਗਲ ਗਰੰਟੀ ਕਾਨੂੰਨ ਹੋਵੇ, ਇੱਕ ਸਮੂਹ ਪੰਜਾਬ ਦੀਆਂ ਜਥੇਬੰਦੀਆਂ ਨੂੰ ਇਕੱਠੇ ਹੋ ਕੇ ਸੰਘਰਸ਼ ਦੀ ਲੋੜ ਮਹਿਸੂਸ ਹੁੰਦੀ ਹੈ। ਇਸ ਕਰਕੇ ਕਿਸਾਨ ਮਜ਼ਦੂਰ ਮੋਰਚਾ ਅੱਜ ਲੁਧਿਆਣੇ ਦੇ ਵਿੱਚ ਮੀਟਿੰਗ ਸੱਦੀ ਆ ਉਹਨੇ, ਔਰ ਨਾਲ ਦੀ ਨਾਲ ਏਕਤਾ ਦੇ ਏਜੰਡੇ ਨੂੰ ਕਿਵੇਂ ਅੱਗੇ ਵਧਾਇਆ ਜਾਵੇ, ਏਕਤਾ ਕਿਵੇਂ ਪੰਜਾਬ ਦੀਆਂ ਜਥੇਬੰਦੀਆਂ ਵਿੱਚ ਹੋਵੇ, ਇਹਨੂੰ ਲੈ ਕੇ ਮੀਟਿੰਗ ਸੱਦੀ ਆ। ਔਰ ਪ੍ਰੈਸ ਨੂੰ ਬੇਨਤੀ ਕਰਦੇ ਆ ਵੀ 3 ਵਜੇ ਲੁਧਿਆਣੇ ਦੇ ਵਿੱਚ ਅੰਬੇਦਕਰ ਭਵਨ ਦੇ ਵਿੱਚ, ਉਹਦਾ ਐਡਰੈਸ ਦੇ ਦਾਂਗੇ, ਅੱਜ ਪ੍ਰੈਸ ਕਾਨਫਰੰਸ ਕਰਾਂਗੇ। ਕਿਰਪਾ। ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਮੋਰਚਾ ਕੇਐਮਐਮ ਵੱਲੋਂ ਜਿੱਥੇ ਕਾਰਪੋਰੇਟ ਘਰਾਣੇ ਪੰਜਾਬ ਅੰਦਰ ਭਗਵੰਤ ਮਾਨ ਸਰਕਾਰ ਕੋਲੋਂ ਲੈਂਡ ਪੂਲਿੰਗ ਪਾਲਿਸੀ ਦੀ ਨੀਤੀ ਹੇਠ ਪੰਜਾਬ ਦੀਆਂ ਜ਼ਮੀਨਾਂ ਹੜੱਪਣ ਦੀ ਤਿਆਰੀ ਵਿੱਚ ਨੇ, ਹੋਰ ਉਹਨਾਂ ਦੇ ਵਿਕਾਸ ਦੇ ਨਾਂ ਤੇ ਬਹੁਤ ਸਾਰੇ ਪ੍ਰੋਜੈਕਟ ਨੇ, ਉੱਥੇ ਬਿਜਲੀ ਦੇ ਖੇਤਰ ਨੂੰ ਪੂਰੀ ਤਰ੍ਹਾਂ ਕਾਰਪੋਰੇਟ ਆਪਣੇ ਕਬਜ਼ੇ 'ਚ ਲੈਣਾ ਚਾਹੁੰਦਾ। ਇਹ ਪੰਜਾਬ ਅੰਦਰ ਵੀ ਪੰਜਾਬ ਦਾ ਬਿਜਲੀ ਬੋਰਡ ਪੂਰੀ ਤਰ੍ਹਾਂ ਨਿੱਜੀ ਹੱਥਾਂ ਵਿੱਚ ਦੇਣ ਦੀ ਤਿਆਰੀ ਆ। ਇਹ ਤੋਂ ਗਾਹਾਂ ਜਿਹੜਾ ਅਮਰੀਕਾ ਵਾ, ਉਹ ਭਾਰਤ ਦੇ ਉੱਤੇ ਲਗਾਤਾਰ ਦਬਾਅ ਪਾ ਰਿਹਾ ਫ੍ਰੀ ਟ੍ਰੇਡ ਐਗਰੀਮੈਂਟ ਦਾ, ਜਿਹਨੇ ਪੂਰੇ ਦੇਸ਼ ਦੀ, ਪੰਜਾਬ ਦੀ ਖੇਤੀ ਸੈਕਟਰ ਹੋਵੇ, ਚਾਹੇ ਡੇਅਰੀ ਖੇਤਰ ਹੋਵੇ, ਪੋਲਟਰੀ ਖੇਤਰ ਹੋਵੇ, ਇਹਨੂੰ ਤਬਾਹ ਕਰਕੇ ਰੱਖ ਦੇਣਾ। ਇਸ ਦੇ ਨਾਲ ਜਿਵੇਂ ਪੁਲਿਸ ਰਾਜ ਵਿੱਚ ਬਦਲਿਆ ਗਿਆ ਪੰਜਾਬ ਨੂੰ, ਇਹ ਸਾਰੇ ਸਮੱਸਿਆ ਵਾਸਤੇ ਜਿੱਡੇ ਵੱਡੇ ਇਹ ਮੁੱਦੇ ਨੇ, ਚਾਹੇ ਕਰਜ਼ਾ ਮੁਕਤੀ ਹੋਵੇ, ਐਮਐਸਪੀ ਲੀਗਲ ਗਰੰਟੀ ਕਾਨੂੰਨ ਹੋਵੇ, ਇੱਕ ਸਮੂਹ ਪੰਜਾਬ ਦੀਆਂ ਜਥੇਬੰਦੀਆਂ ਨੂੰ ਇਕੱਠੇ ਹੋ ਕੇ ਸੰਘਰਸ਼ ਦੀ ਲੋੜ ਮਹਿਸੂਸ ਹੁੰਦੀ ਹੈ। ਇਸ ਕਰਕੇ ਕਿਸਾਨ ਮਜ਼ਦੂਰ ਮੋਰਚਾ ਅੱਜ ਲੁਧਿਆਣੇ ਦੇ ਵਿੱਚ ਮੀਟਿੰਗ ਸੱਦੀ ਆ ਉਹਨੇ, ਔਰ ਨਾਲ ਦੀ ਨਾਲ ਏਕਤਾ ਦੇ ਏਜੰਡੇ ਨੂੰ ਕਿਵੇਂ ਅੱਗੇ ਵਧਾਇਆ ਜਾਵੇ, ਏਕਤਾ ਕਿਵੇਂ ਪੰਜਾਬ ਦੀਆਂ ਜਥੇਬੰਦੀਆਂ ਵਿੱਚ ਹੋਵੇ, ਇਹਨੂੰ ਲੈ ਕੇ ਮੀਟਿੰਗ ਸੱਦੀ ਆ। ਔਰ ਪ੍ਰੈਸ ਨੂੰ ਬੇਨਤੀ ਕਰਦੇ ਆ ਵੀ 3 ਵਜੇ ਲੁਧਿਆਣੇ ਦੇ ਵਿੱਚ ਅੰਬੇਦਕਰ ਭਵਨ ਦੇ ਵਿੱਚ, ਉਹਦਾ ਐਡਰੈਸ ਦੇ ਦਾਂਗੇ, ਅੱਜ ਪ੍ਰੈਸ ਕਾਨਫਰੰਸ ਕਰਾਂਗੇ, ਕਿਰਪਾ ਕਰਕੇ ਉੱਥੇ ਜ਼ਰੂਰ।
ਤੁਸੀਂ ਸੁਣਿਆ, ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਆ ਕਿ ਸਰਕਾਰ ਜੋ ਕਾਰਪੋਰੇਟ ਘਰਾਣਿਆਂ ਨੂੰ ਖੁਸ਼ ਕਰਨਾ ਚਾਹੁੰਦੀ ਆ, ਜੋ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਖੋਹਣਾ ਚਾਹੁੰਦੀ ਆ, ਇਹ ਅਸੀਂ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਇਸ ਦੇ ਖਿਲਾਫ ਡਟੇ ਰਹਾਂਗੇ। ਸਾਡੀਆਂ ਜ਼ਮੀਨਾਂ ਦੇ ਵਿੱਚ ਜੇਕਰ ਪ੍ਰਸ਼ਾਸਨ ਨੇ ਪੈਰ ਪਾਇਆ ਤਾਂ ਫਿਰ ਉਸ ਦਾ ਜ਼ਿੰਮੇਵਾਰ ਖੁਦ ਪ੍ਰਸ਼ਾਸਨ ਹੋਵੇਗਾ, ਜੋ ਅੱਗੇ ਕੋਈ ਕਦਮ ਚੱਕਿਆ ਜਾਂਦਾ ਫਿਰ ਕਿਸਾਨਾਂ ਦੇ ਵੱਲੋਂ, ਕਿਉਂਕਿ ਬਹੁਤ ਸਾਰੇ ਕਿਸਾਨ ਤਾਂ ਇਹ ਗੱਲ ਕਹਿ ਚੁੱਕੇ ਨੇ ਕਿ ਜੇਕਰ ਸਾਡੀ ਜ਼ਮੀਨ ਸਾਡੇ ਤੋਂ ਖੋਹੀ ਗਈ ਤਾਂ ਸਾਡੇ ਕੋਲ ਕੁਝ ਨਹੀਂ ਬਚਣਾ, ਸਾਡੇ ਕੋਲ ਇੱਕੋ ਇੱਕ ਰਸਤਾ ਬਚਣਾ, ਅਸੀਂ ਆਪਣੇ ਪੂਰੇ ਦਾ ਪੂਰਾ ਪਰਿਵਾਰ ਲੈ ਕੇ ਅਸੀਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਵਾਂਗੇ। ਤਾਂ ਅਜਿਹੀ ਨੌਬਤ ਨਾ ਆਵੇ, ਅਜਿਹਾ ਕੁਝ ਨਾ ਦੇਖਣਾ ਪਵੇ, ਕਿਉਂਕਿ ਅੰਨਦਾਤਾ ਸਭ ਦਾ ਢਿੱਡ ਭਰਦਾ ਆ ਅੰਨਦਾਤਾ, ਪਰ ਫਿਰ ਵੀ ਸਰਕਾਰਾਂ ਤੇ ਪ੍ਰਸ਼ਾਸਨ ਦੇ ਨਾਲ ਆਪਣੇ ਹੱਕਾਂ ਦੇ ਲਈ ਲੜਦਾ ਆ। ਤਾਂ ਇਹ ਆਪਣੇ ਹੱਕਾਂ ਦੇ ਲਈ ਲੜਾਈ ਆਖਰ ਜਿੱਤ ਦੇ ਵਿੱਚ ਕਦੋਂ ਤੱਕ ਬਦਲਦੀ ਆ, ਇਸ